ਭੱਜਾ ਵੀਰਾ ਵੇ ਬਾਪੂ ਮਾਰਦਾ, ਭੱਜਾ ਵੀਰਾ ਵੇ ਬਾਪੂ ਕੱਲਾ ਮਾਰਦਾ, ਭੱਜਾ ਵੀਰਾ ਵੇ ਬਾਪੂ ਕੱਲਾ।
ਸਾਡੇ ਪਰਿਵਾਰ ਦੇ ਇਹਨਾਂ ਸਾਰੇ ਮੈਂਬਰਾਂ ਦੀਆਂ ਖੁਸ਼ੀਆਂ ਵਾ ਜਿਹੜੀਆਂ, ਉਹਨਾਂ ਨੂੰ ਦੂਣ ਸਵਾਇਆ ਕਰਨ ਵਾਸਤੇ ਅੱਜ ਦਾ ਛੋਟਾ ਜਿਹਾ ਫੰਕਸ਼ਨ ਰੱਖਿਆ। ਖਤੀਜਾ ਭੈਣ ਆਪਣਾ ਹਜੇ ਪਰਿਵਾਰ ਹੀ ਨਹੀਂ ਪਤਾ ਇਹਨੂੰ ਭੈਣ ਨੂੰ ਵੀ ਕਿੱਥੋਂ ਆ, ਮੇਰਾ ਪਰਿਵਾਰ ਕਿੱਥੇ ਆ, ਪਰਿਵਾਰ 'ਚ ਕੌਣ ਕੌਣ ਆ। ਸੱਚੇ ਪਾਤਸ਼ਾਹ ਕਿਰਪਾ ਕਰਨ, ਖਤੀਜਾ ਭੈਣ ਦਾ ਪਰਿਵਾਰ ਲੱਭ ਜਾਵੇ। ਇਦਾਂ ਹੀ ਸਾਡੀ ਨਵਨੀਤ ਭੈਣ, ਸਾਡੀ ਜਗਦੀਪ ਭੈਣ, ਰਿਹਾਨਾ ਖਾਨ, ਸਲਾਮ ਵਾਲੇਕਮ ਭੈਣੇ, ਸਾਡੀ ਰਚਨਾ ਭੈਣ, ਸਿਮਰਨ, ਸਾਡੀ ਨੈਣਾ ਭੈਣ, ਸਾਡਾ ਬਾਪੂ ਗੋਪਾਲ, ਸ਼ਿਵਸ਼ਾਲਾ ਭੈਣ, ਲਖੀਆ, ਲਖੀਆ ਭੈਣ ਹੀ ਬਣ ਗਈ, ਪਹਿਲਾਂ ਤਾਂ ਮਾਈ ਸੀ। ਵਾਹਿਗੁਰੂ ਨੇ ਐਸੀ ਕਿਰਪਾ ਕੀਤੀ, ਜਦੋਂ ਮਿਲੀ ਸੀ ਮਾਂ, ਅੱਖਾਂ ਤੋਂ ਦਿਖਦਾ ਨਹੀਂ ਸੀ, ਸਿਰ ਤੇ ਚਿੱਟੇ ਵਾਲ ਸੀ, ਇਹੋ ਜਿਹਾ ਬਜ਼ੁਰਗ ਸਰੀਰ ਸੀ, ਜਮਾਂ ਹੀ ਵਾਲ ਕੱਟੇ ਹੋਏ ਸੀ। ਤੇ ਹੁਣ ਵਾਲ ਵੀ ਕਾਲੇ ਹੋ ਗਏ ਮਾਂ ਦੇ ਤੇ ਅੱਖਾਂ ਦੀ ਰੋਸ਼ਨੀ ਵੀ ਆ ਗਈ। ਤੇ ਜੋਤੀ ਭੈਣ ਖੜੇ ਜਿਨ੍ਹਾਂ ਨੇ ਬੱਚਿਆਂ ਨੂੰ ਟ੍ਰੇਨਿੰਗ ਕਰਾਈ ਆ। ਸਾਡੀ ਭੈਣ ਪ੍ਰਭ ਖੜੀ ਆ, ਜਿਹੜੀ ਹਮੇਸ਼ਾ ਸਾਡੇ ਬੱਚਿਆਂ ਦੇ ਨਾਲ ਬੱਚਿਆਂ ਵਾਂਗ ਉਹਨਾਂ ਦੀ ਵੱਡੀ ਭੈਣ ਬਣ ਕੇ ਬੱਚਿਆਂ ਨੂੰ ਸਪੋਰਟ ਕਰਦੇ ਨੇ। ਇਹ ਰੀਨਾ ਭੈਣ ਸਾਨੂੰ ਬਹੁਤ ਮਾੜੇ ਹਾਲ 'ਚ ਮਿਲੇ ਸੀ, ਭੈਣ ਦੀ ਬਾਂਹ ਟੁੱਟੀ ਹੋਈ ਸੀ, ਇਦਾਂ ਲਟਕਦੀ ਸੀ ਬਾਂਹ। ਇਦਾਂ ਹੀ ਪਿੱਛੇ ਸਾਡੀ, ਸਤਿ ਸ੍ਰੀ ਅਕਾਲ ਭੈਣੇ, ਕਿਵੇਂ ਆ? ਪ੍ਰਗਿਆ, ਪ੍ਰਗਿਆ ਜਾਣਾ ਚਾਹੁੰਦੀ ਆ ਘਰ, ਉੜੀਸਾ ਤੋਂ ਆ। ਤੇ ਇਦਾਂ ਸਾਡੀ ਸੁਰਿੰਦਰ ਭੈਣ ਖੜੀ ਆ, ਨਾਲ ਉਹਦੀ ਨਿੱਕੀ ਜਿਹੀ ਧੀ, ਕੀ ਨਾਂ ਇਹਦਾ? ਗੁਰਸਿਮਰਨ। ਗੁਰਸਿਮਰਨ ਕੌਰ। ਤੇ ਇਹ ਰੀਨਾ ਭੈਣ ਦਾ ਬੇਟਾ ਵਾ। ਪਿੱਛੇ ਸਾਡੀ ਸ਼ਾਜੀਆ ਭੈਣ ਖੜੀ ਆ, ਇਹ ਸਾਡੀ ਪ੍ਰੀਤੀ ਭੈਣ ਆ। ਮਾਵਾਂ ਧੀਆਂ ਘਰ ਦੇ ਵਿੱਚ ਦੋਨੋਂ ਕਿਵੇਂ ਸਫ਼ਰ ਕਰ ਰਹੀਆਂ ਸੀ, ਸਲੇਮਪੁਰ ਪਿੰਡ ਜਲੰਧਰ ਜ਼ਿਲ੍ਹੇ ਦਾ। ਆਇਆ ਸਰਪੰਚ, ਇੱਥੇ ਆ ਜਾ। ਤੇ ਪਿੱਛੇ ਹਰਪ੍ਰੀਤ ਭੈਣ ਸਾਡੇ ਬਰਨਾਲੇ ਤੋਂ ਆ। ਤੁਸੀਂ ਦੇਖਿਆ ਕਿਹੜੇ ਹਾਲਾਤ ਸੀ ਭੈਣ। ਸਾਡੀਆਂ ਬੱਚੀਆਂ, ਬੱਚੇ, ਇਹ ਸਾਡਾ ਕਵਿਤਾ ਸਿੰਘ ਖੜਾ ਵਾ, ਸਰਦਾਰ ਬਣ ਗਿਆ ਕਵਿਤਾ ਸਾਡਾ। ਇਹ ਸਾਡੀ ਕਿਰਨ ਬਾਲਾ ਮਾਂ ਸੇਠੀ ਨਗਰ ਤੋਂ, ਸੇਠਾਂ ਦੇ ਮਹੱਲੇ ਤੋਂ ਲੈ ਕੇ ਆਏ ਕਰਤਾਰਪੁਰ ਤੋਂ। ਸੁਰਿੰਦਰ ਕੌਰ ਬੇਬੇ, ਅੱਖਾਂ ਤੋਂ ਦਿਖਦਾ ਨਹੀਂ ਸੀ 8 ਸਾਲਾਂ ਤੋਂ। ਇਦਾਂ ਹੀ ਮਾਤਾ ਸੁਖਪਾਲ ਕੌਰ ਜੀ, ਸਿਰ ਤੇ ਕਿੱਦਾਂ ਬਾਲਟੀ ਰੱਖੀ, ਕੀ ਹਾਲ ਸੀ, ਕੋਟਕਪੂਰੇ ਸ਼ਹਿਰ ਤੋਂ। ਤੇ ਇਦਾਂ ਹੀ ਸਾਡੀ ਇਹ ਭੈਣ, ਇਹ ਭੈਣ ਦੇ ਸਿਰ 'ਚ ਕੀੜੇ ਪਏ ਹੋਏ ਸੀ ਜਦੋਂ ਸਾਡੇ ਕੋਲ ਆਈ ਆ ਮੇਰੀ ਭੈਣ। ਇਦਾਂ ਹੀ ਸਾਡੀ ਇਹ ਛੋਟੀ ਜਿਹੀ ਨੰਨੀ ਮੁੰਨੀ ਬੱਚੀ। ਇੱਧਰ ਸਾਡੀ ਰੇਖਾ ਭੈਣ, ਭੈਣੇ ਅੱਗੇ ਨੂੰ ਆ ਜਾ। ਰੇਖਾ ਭੈਣ ਕੱਟਿਆਂ ਵਾਲੀ ਪਿੰਡ ਆ, ਬਠਿੰਡਾ ਜ਼ਿਲ੍ਹਾ, ਮੰਡੀ ਦੇ ਵਿੱਚ ਪਈ ਸੀ ਮੇਰੀ ਭੈਣ। ਬਹੁਤ ਮਾੜੇ ਹਾਲ ਸੀ, ਜ਼ਖਮ ਹੋਏ ਹੋਏ ਸੀ, ਮਤਲਬ ਬਿਆਨ ਨਹੀਂ ਕੀਤਾ ਜਾ ਸਕਦਾ ਕਿੱਥੇ ਭੈਣ ਕਿੱਦਾਂ ਪਈ ਸੀ ਉੱਥੇ। ਸਾਡੀ ਨੀਤੂ ਭੈਣ, ਆਪਣੇ ਸੁਖਮਨੀ ਦੀ ਮੰਮੀ, ਤੇ ਸਾਡੀ ਜੱਸੀ ਭੈਣ, ਸਾਡੀ ਰੂਹੀ ਭੈਣ, ਇਹਨਾਂ ਸਾਰੇ ਮੈਂਬਰਾਂ ਨੂੰ ਤੁਸੀਂ ਅੱਜ ਚਿਹਰਿਆਂ ਤੋਂ ਸ਼ਾਇਦ ਨਹੀਂ ਸਮਝ ਪਾਓਗੇ, ਦੇਖ ਪਾਓਗੇ ਇਹਨਾਂ ਦੇ ਉਸ ਦੁੱਖ ਦਰਦ ਨੂੰ ਜਿਹੜਾ ਇਹਨਾਂ ਨੇ ਝੱਲਿਆ ਵਾ। ਬਸ ਅੱਜ ਮੇਰੀ ਬੇਨਤੀ ਆ ਉਹਨਾਂ ਭੈਣਾਂ ਨੂੰ ਜਿਹੜੀਆਂ ਘਰਾਂ 'ਚ ਬੈਠੀਆਂ ਵੀਡੀਓ ਦੇਖ ਰਹੀਆਂ, ਤੁਸੀਂ ਜ਼ਰੂਰ ਅਰਦਾਸ ਕਰਿਓ, ਅਹਿਸਾਸ ਕਰਿਓ ਨਾਲੇ ਇਹਨਾਂ ਦੇ ਕਿੱਦਾਂ ਦੇ ਹਾਲਾਤ ਸੀ ਤੇ ਅੱਜ ਕਿਵੇਂ ਆ, ਤੇ ਅਰਦਾਸ ਕਰਿਓ ਸੱਚੇ ਪਾਤਸ਼ਾਹ ਕਿਰਪਾ ਕਰਨ, ਸਾਨੂੰ ਹਿੰਮਤ ਬਖਸ਼ਣ, ਅਸੀਂ ਇਹਨਾਂ ਆਪਣੀਆਂ ਭੈਣਾਂ ਨਾਲ, ਇਹਨਾਂ ਮਾਵਾਂ ਦੇ ਨਾਲ, ਇਹਨਾਂ ਦੇ ਭੈਣਾਂ ਦੇ ਭਰਾ ਤੇ ਮਾਵਾਂ ਦੇ ਪੁੱਤ ਬਣ ਸਕੀਏ ਤੇ ਬੱਚਿਆਂ ਦੇ ਮਾਂ-ਬਾਪ ਬਣ ਸਕੀਏ। ਤੇ ਹੁਣ ਮੈਂ ਬੇਨਤੀ ਕਰਾਂਗਾ ਸਾਰੇ ਵਲੰਟੀਅਰ ਟੀਮ ਮੈਂਬਰ ਸਾਡੀਆਂ, ਸਤਵੀਰ ਭੈਣ ਹੁਣੀ ਆਓ ਅੱਗੇ। ਅਮਨ, ਅੱਜ ਸੱਚ ਕੋਮਲ ਆ ਗਈ, ਕੋਮਲ ਆ ਜਾ, ਆ ਜਾ, ਆ ਜਾ, ਉੱਠ ਕੇ ਖੜੀ ਆ। ਦੇਖੋ, ਇਹ ਮੇਰੀ ਛੋਟੀ ਭੈਣ ਆ ਕੋਮਲ। ਇਹ ਵੈਸੇ ਰੈਡੀ ਨਹੀਂ ਸੀ ਹੋਣਾ ਚਾਹੁੰਦੀ, ਪਰ ਇਹਨੂੰ ਅਸੀਂ ਕਹਿ ਕਹਾ ਕੇ ਮਸਾਂ ਪੰਜਾਬੀ ਸੂਟ ਪਵਾਇਆ। ਇਹ ਕੋਮਲ ਭੈਣ ਦੇ ਜਿਹੜੀ ਬਾਂਹ ਲਗਵਾਈ ਗਈ ਹੈ ਨਾ, ਤੁਸੀਂ ਦੇਖਿਆ ਸੀ ਕਿਹੜੀ ਹਾਲਤ 'ਚ ਭੈਣ ਆਈ ਸੀ ਸਾਡੇ ਕੋਲੇ। ਅੱਜ ਇਹਦੇ ਹੱਥ ਲੱਗ ਗਿਆ, ਹਜੇ ਪ੍ਰੈਕਟਿਸ ਚੱਲ ਰਹੀ ਆ। ਪ੍ਰੈਕਟਿਸ ਕਰਕੇ ਹੌਲੀ ਹੌਲੀ ਸਕੂਟਰ ਚਲਾਉਣ ਜੋਗੀ, ਚਾਹ ਪਾਣੀ ਪੀਣ ਜੋਗੀ ਇਸ ਭੈਣ ਦੀ ਇਹ ਬਾਂਹ ਕੰਮ ਕਰਨ ਲੱਗ ਜਾਵੇ ਤਾਂ ਫਿਰ ਇਹ ਆਪਣਾ ਦੁਬਾਰਾ ਜੀਵਨ ਆ ਜਿਹੜਾ ਮੇਰੀ ਭੈਣ ਬਤੀਤ ਕਰ ਸਕੇ ਵਧੀਆ ਤਰੀਕੇ ਨਾਲ। ਤੇ ਅੱਜ ਇੱਥੇ ਆ ਜਾਓ ਭੈਣੇ, ਇਹਨਾਂ ਨੂੰ ਇਹਨਾਂ ਰੰਗਾਂ ਦੇ ਵਿੱਚ, ਇਹਨਾਂ ਖੁਸ਼ੀਆਂ ਦੇ ਵਿੱਚ ਖੀਵੇ ਹੋਏ ਤੁਸੀਂ ਦੇਖ ਰਹੇ ਹੋ ਤੇ ਤੁਸੀਂ ਅਰਦਾਸ ਕਰਿਓ ਬਸ ਇਸੇ ਤਰ੍ਹਾਂ ਹੀ ਮੇਰੀਆਂ ਭੈਣਾਂ ਖੁਸ਼ ਰਹਿਣ, ਚੜ੍ਹਦੀ ਕਲਾ ਵਿੱਚ ਰਹਿਣ। ਆਓ ਕਰਾਈਏ ਰਲ ਮਿਲ ਕੇ ਤੀਆਂ ਦੀ ਸ਼ੁਰੂਆਤ। ਪਹਿਲੀ ਬੋਲੀ ਕੌਣ ਪਾਊਗਾ ਬਈ? ਪਾਓ ਫਿਰ। ਹਰੇ ਹਰੇ ਘਾਹ ਉੱਤੇ ਸੱਪ ਫੂਕਾਂ ਮਾਰਦਾ, ਭੱਜੋ ਵੇ ਵੀਰੋ।
ਭੱਜੋ ਵੀਰੋ ਨੀ ਬਾਪੂ ਕੱਲਾ ਮੱਝਾਂ ਚਾਰਦਾ, ਭੱਜੋ ਵੀਰੋ ਨੀ ਬਾਪੂ ਕੱਲਾ ਮੱਝਾਂ ਚਾਰਦਾ। ਜੇ ਮੁੰਡਿਆ ਵੇ ਸਾਡੀ ਟੋਰ ਵੇਖਣੀ, ਜੇ ਮੁੰਡਿਆ ਵੇ ਸਾਡੀ ਟੋਰ ਵੇਖਣੀ, ਗੜਵਾ ਲੈ ਦੇ ਚਾਂਦੀ ਦਾ ਵੇ ਲੱਕ ਹਿੱਲੇ ਮਜਾਜਣ ਜਾਂਦੀ ਦਾ, ਵੇ ਲੱਕ ਹਿੱਲੇ ਮਜਾਜਣ ਜਾਂਦੀ ਦਾ।
ਟੋਰ ਤੂੰ ਵੇਖਣੀ, ਸੂਟ ਸਵਾ ਦੇ ਫਿੱਟ ਮੁੰਡੇ, ਨੱਚਦੀ ਦੀ ਫੋਟੋ ਖਿੱਚ ਮੁੰਡਿਆ।
ਮੇਰੀ ਨੱਚਦੀ ਦੀ ਫੋਟੋ ਖਿੱਚ ਮੁੰਡਿਆ, ਮੇਰੀ ਨੱਚਦੀ ਦੀ ਫੋਟੋ ਖਿੱਚ ਮੁੰਡਿਆ।
ਦੀਆਂ ਮੀਰੀਆਂ ਵਗਦੀਆਂ ਵਿੱਚ ਉੱਡਣ ਪੰਬੀਰੀਆਂ, ਬੋਲੋ ਵੀਰੋ ਵੇ ਭੈਣਾਂ ਮੰਗਣ ਜੰਜੀਰ, ਬੋਲੋ ਵੀਰੋ ਵੇ ਭੈਣਾਂ ਮੰਗਣ ਜੰਜੀਰੀਆਂ, ਬੋਲੋ ਵੀ। ਹਰੇ ਹਰੇ ਘਾਹ ਉੱਤੇ ਸੱਪ ਕੂਕਾਂ ਮਾਰਦਾ, ਭੱਜੋ ਵੀਰੋ ਵੇ ਬਾਪੂ ਮਾਰਦਾ, ਭੱਜੋ ਵੀਰੋ ਵੇ ਬਾਪੂ ਕੱਲਾ ਮਾਰਦਾ, ਭੱਜੋ ਵੀਰੋ ਵੇ ਬਾਪੂ ਕੱਲਾ।
ਸੋ ਸਾਡੀ ਪਹਿਲੀ ਪਰਫਾਰਮੈਂਸ ਆਇਆ ਗਿੱਧੇ ਦੇ ਵਿੱਚ ਨੱਚਣਾ ਨਾ ਭੁੱਲ ਜੀ।